ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ India Crime News. India Crime News ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਨਿਰਮਲ ਸਿੰਘ, ਮੇਰੇ ਨਾਲ ਦੀਪਕ ਕੁਮਾਰ ਲੱਕੀ ਭਾਟੀਆ। ਤੇ ਆਓ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਹਾੜਾ, ਉਹ ਜੋ ਕਿ ਬਟਾਲਾ ਸ਼ਹਿਰ ਤੋਂ ਚੱਲ ਕੇ ਬਟਾਲਾ ਸ਼ਹਿਰ ਤੋਂ ਚੱਲ ਕੇ ਧਿਆਨਪੁਰ ਜਾ ਕੇ ਨਮਸਤਕ ਹੋਵੇਗਾ, ਜੋ ਕਿ ਹੁਣ ਬਟਾਲਾ ਸ਼ਹਿਰ ਤੋਂ ਪੈਦਲ ਯਾਤਰਾ ਆ ਰਹੀ ਆ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਤੇ ਕੁਝ ਲੋਕਾਂ ਨਾਲ ਗੱਲਬਾਤ ਕਰਦੇ ਆ।
ਧਿਆਨਪੁਰ ਵਾਸੀ ਕੀ ਜੈ, ਸਤਿਗੁਰੂ ਬਾਬਾ ਲਾਲ ਜੀ ਕੀ।
ਹੱਸੇ ਤੇ ਮੁਸਕਾਏ, ਜਿੱਥੇ ਚਰਨ ਗੁਰਾਂ ਨੇ ਪਾਏ, ਵੇਖੋ ਦਿਨ ਖੁਸ਼ੀਆਂ ਦੇ ਆਏ, ਸਾਰੀ ਦੁਨੀਆ ਨੇ ਸ਼ੁਕਰ ਮਨਾਇਆ।
ਯੁਗ ਰਾਮ ਰਾਜ ਕਾ ਆ ਗਿਆ ਸ਼ੁਭ ਦੀ, ਘਰ ਘਰ ਭਗਵਾ ਲਹਿਰਾ ਗਿਆ, ਆਗਾ ਹੈ ਅਵਧ ਕਾ ਭਾਗ ਜੀ, ਗੂੰਜਾ ਹੈ ਵਿਜੇਤਾ ਰਾਗ ਜੀ, ਕੀ ਸੰਤਾ ਕੀ ਅੱਖੀਆਂ ਸੇ ਛਲਕਾ।
ਉੱਚਾ ਮੰਦਿਰ ਤੇ ਹੈ।
ਉੱਚਾ ਮੰਦਰ ਡੇਰਾ ਹੈ। ਨਾਲੇ ਰੋਜ਼ ਮਿਲਦਾ ਹੈ ਸੰਗਤਾਂ ਨੂੰ ਪਿਆਰ ਗੁਰਾਂ ਦਾ, ਉੱਥੇ ਮਿਲਦਾ ਹੈ ਸੰਗਤਾਂ ਨੂੰ ਪਿਆਰ ਗੁਰਾਂ ਦਾ।
ਅੱਜ ਦੇ ਬਾਰੇ ਦੱਸ ਦਿਓ।
ਅੱਜ ਦੇ ਸ਼ੁਭ ਦਿਹਾੜੇ ਬਾਰੇ।
ਬੜੀ ਖੁਸ਼ੀ ਦੀ ਦੇ- ਅ, ਗੱਲ ਹੈ ਜੀ, ਬਾਬਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਇੰਨਾ ਇਕੱਠ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੀਆਂ ਮਾਵਾਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਿਆਨਪੁਰ ਤੱਕ ਜਿਹੜੇ ਨੇ ਉਹ ਜਾਂਦੇ ਨੇ। ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਿਆਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ, ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ, ਕਿਉਂਕਿ ਮੇਰਾ ਬਾਈਪਾਸ ਤੇ ਘਰ ਹੈ ਜੀ। ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਹੈ, ਕਸ਼ਮੀਰ ਤੋਂ ਆਉਂਦੀ ਹੈ, ਉਹ ਆ ਕੇ ਇਹੋ ਗੱਲ ਪੁੱਛਦੇ ਆ, ਬਾਬਾ ਲਾਲ ਜੀ ਦੇ ਦਰ ਤੇ ਜਾਣਾ। ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਤੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ।
श्री बाबा लाल जी, आज यहाँ बटाले से शोभा यात्रा जो है, पैदल यात्रा ध्यानपुर जा रही है और लोग की बहुत हर्षोल्लास से जाने के लिए तैयार है। और ये दूसरी बार हम यहाँ से रथ यात्रा के साथ जा रहे हैं और बाबा लाल जी के छः सौ उनहत्तरवें जन्मदिन पर बहुत बहुत बधाइयाँ, बहुत बहुत बधाइयाँ, हार्दिक स्वागत, स्वागत, हार्दिक बधाइयाँ, हार्दिक बधाई।
ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
जय जय श्री बाबा लाल जी।
ਜੈਕਾਰਾ ਪੰਦਰੀ ਬਾਦਸ਼ਾਹੀ ਕਾ, ਬੋਲ ਸਾਚੇ ਦਰਬਾਰ।
India Crime News, जुल्म के खिलाफ जंग। आप देख रहे हैं India Crime News.